ਸੁਭ ਸਵੇਰਾ ਦੋਸਤੋ, ਸਵੇਰ ਦੀ ਗੁੱਡ ਮਾਰਨਿੰਗ। ਤੇ ਬਰਫ਼ ਨਾਲ ਚੰਗਾ ਝੱਟ ਲੱਗਿਆ ਰਾਤ, ਸਾਰੀ ਰਾਤ ਟੈਂਟ ਝਾੜਦਿਆਂ ਦੀ ਨਿਕਲੀ। ਤੇ ਕਈ ਟੈਂਟਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬਰਫ਼ ਆ। ਸਾਹਮਣੇ ਵਾਲਾ ਟੈਂਟ ਦੇਖੋ ਕੀ ਹਾਲਾਤ ਹੋਏ ਪਏ ਆ। ਤੇ ਸਾਹਮਣੇ ਸੂਰਜ ਦੇਵਤਾ ਨੇ ਹਲਕੀ ਹਲਕੀ ਜਿਹੜੀ ਰੌਸ਼ਨੀ ਬਖੇਰਨੀ ਸ਼ੁਰੂ ਕਰਤੀ ਹੈ ਚੋਟੀਆਂ ਦੇ ਉੱਤੇ। ਤੇ ਹੁਣ ਆਪਾਂ ਅੰਦਰ ਵਾਲੇ ਬਾਈਆਂ ਦਾ ਹਾਲ ਜਾਣਾਂਗੇ। ਹਾਂਜੀ ਬਾਈ ਜੀ, ਦੱਸੋ ਆਪਣਾ ਆਪਣਾ ਵਿਚਾਰ।
ਹਾਂਜੀ, ਸਾਰੇ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।
ਹਾਲ ਨਾ ਪੁੱਛ ਮੁਰੀਦਾਂ ਦਾ ਹੈਗਾ।
ਹਾਂਜੀ
ਸਾਰੇ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ,
ਮਿੱਤਰੋ, ਹਾਲ ਬਹੁਤ ਮਾੜਾ ਸੀਗਾ। ਸਾਰੀ ਰਾਤ ਬਰਫ਼ ਚੱਲੀ ਪੂਰੀ, ਐ ਸਨੋ ਪੈਂਦੀ ਰਹੀ ਹੈ ਪੂਰੀ ਰਾਤ।
ਪੂਰੀ ਰਾਤ
ਸਾਡੇ ਆ ਟੈਂਟ ਅੱਧੇ ਅੱਧੇ ਭਰ ਗਏ ਸੀਗੇ ਤੇ ਅਸੀਂ ਸਵੇਰੇ ਬਾਹਰ ਲੈ ਕੇ ਬਾਹਰ ਨਿਕਲ ਕੇ ਵੇਖਿਆ ਤੇ ਸਾਰੇ ਟੈਂਟ ਇਗਲੂ ਬਣੇ ਪਏ, ਇਗਲੂ ਬਰਫ਼ ਦੇ ਘਰ, ਤੇ ਬੂਟ ਆਕੜੇ ਪਏ ਸੀ।
ਬਾਹਰੋਂ ਇਗਲੂ ਬਰਫ਼ ਦੇ ਘਰ।
ਬੂਟ ਤੁਸੀਂ ਹਿਸਾਬ ਲਾ ਲਓ ਵੀ ਅਸੀਂ ਸਾਡੇ ਨੌ ਨੌ ਨੰਬਰ ਦੇ ਬੂਟ ਤੇ ਬਣ ਗਏ ਸੱਤ ਨੰਬਰ ਦੇ।
ਬੂਟ ਤੁਸੀਂ ਦੇਖ ਸਕਦੇ ਹੋ ਇਹਨਾਂ ਜੀ ਪੂਰੇ ਹਾਰਡ ਹੋ ਚੁੱਕੇ ਆ। ਆਹ ਦੇਖੋ, ਇਹ ਦੇਖੋ, ਇਹ ਜਿਹੜੇ ਬੂਟ ਆ ਇਦਾਂ ਦੇਖੋਗੇ ਤੁਸੀਂ ਤਾਂ ਇਹ ਹਾਰਡ ਹੋ ਚੁੱਕੇ ਆ ਸਾਰੇ ਬੂਟ।
ਹਾਂ, ਇਹ ਸੱਤ, ਹਾਂ, ਇਹ ਸੱਤ ਨੰਬਰ ਦੇ ਹੋਏ ਪਏ ਆ।
ਆ ਬਾਈ ਹੋਰਾਂ ਦੇ ਬੂਟ
ਤੇ ਸਾਥੀਓ
ਯਾਨੀ ਕਿ ਕਹਿੰਦੇ ਦਸ ਨੰਬਰ ਤੋਂ ਸੱਤ ਨੰਬਰ ਤੇ ਆ ਗਏ ਜੀ।
ਹਾਂ,
ਸੱਤ ਨੰਬਰ ਤੇ ਆ ਗਏ, ਬਹੁਤ ਮਾੜਾ ਹਾਲ ਹੈ ਵੀ।
ਹਾਂਜੀ, ਹੋਰ ਕੋਈ ਕਹਿਣਾ ਚਾਹੋਗੇ ਤੁਸੀਂ?
ਸੁਣਿਆ ਸੁਣਿਆ ਸੀ ਲੋਕ ਕਹਿੰਦੇ ਅੱਲਾ ਕਰੇ ਦਿਨ ਨਾ ਚੜੇ, ਤੇ ਅਸੀਂ ਕਹਿੰਦੇ ਰਾਤ ਨੂੰ ਬਾਰਾਂ ਵਜੇ ਵੀ ਚੜ ਜੇ।
ਹਾਂ ਹਾਂ, ਤੇ ਜਿਹੜੀ ਸਵੇਰ ਵਾਲੀ ਕਾਰਵਾਈ ਵੀ ਬੜੀ ਔਖੀ ਪਾਈ।
ਬਾਈ ਕਹਿੰਦੇ ਜਿਹੜਾ ਗਾਣਾ ਹੁੰਦਾ ਰਲ ਮਿਲ ਕੇ ਗੁਜ਼ਾਰਾਂਗੇ ਰਾਤ ਕੇ ਅੱਲਾ ਕਰੇ ਦਿਨ ਨਾ ਚੜੇ, ਤੇ ਆਪਾਂ ਨੂੰ ਲੱਗਦਾ ਵੀ ਜਿਹੜਾ ਰਾਤ ਦੇ ਹਾਲਾਤ ਸੀਗੇ ਤੇ ਉਦੋਂ ਐਂ ਲੱਗਦਾ ਸੀ ਬਾਈ ਕਹਿੰਦੇ ਵੀ ਬਾਰਾਂ ਵਜੇ ਦਿਨ ਚੜ੍ਹਦੀ,
ਕੋਈ ਗੱਲ ਨਹੀਂ, ਨਹੀਂ ਦੱਸਣੀ ਸੀ। ਹਾਂ,
ਕਿਉਂਕਿ ਬਹੁਤ ਜ਼ਿਆਦਾ ਠੰਡ ਸੀ। ਟੈਂਪਰੇਚਰ ਮਾਈਨਸ ਇਹ ਬਾਰਾਂ ਕਹਿੰਦੇ ਸੀਗੇ ਤੇ ਪਰ ਮੈਨੂੰ ਲੱਗਦਾ ਮਾਈਨਸ ਬਾਰਾਂ ਤੋਂ ਵੀ ਘੱਟ ਗਿਆ ਸੀਗਾ ਟੈਂਪਰੇਚਰ।
ਮਾਈਨਸ ਦੇ ਵਿੱਚ ਸੀ। ਜਵਾਨ ਜੁੜੇ ਪਏ ਆ।
ਮੈਨੂੰ ਲੱਗਦਾ ਪੰਦਰਾਂ ਅਠਾਰਾਂ ਦੇ ਨੇੜੇ, ਮਾਈਨਸ ਅਠਾਰਾਂ ਅਠਾਰਾਂ ਦੇ ਨੇੜੇ ਹੋਊਗਾ। ਬਾਕੀ ਦੇਖ ਲਾਂਗੇ ਨੈਟਵਰਕ ਜਦੋਂ ਆਨ ਹੋ ਗਿਆ।
ਹਾਂ, ਨਹੀਂ ਜਵਾਨ ਨਾ ਔਖੇ ਉੱਠੇ ਆ, ਕਦੇ ਬਾਹਰ ਨਿਕਲਦੇ ਆ, ਕਦੇ ਫੇਰ ਅੰਦਰ ਵੜ ਜਾਂਦੇ ਆ।
ਹਾਂਜੀ
ਹਵਾ ਬਹੁਤ, ਹੌਸਲਾ
ਪਰ ਜਵਾਨਾਂ 'ਚ ਹੌਸਲਾ ਬਹੁਤ ਹੈ।
ਹਾਂਜੀ ਹਾਂਜੀ, ਚਲੋ ਆ ਜਾਓ ਬਾਈ ਬਾਹਰ।
ਬਹੁਤ ਆ।
ਇਹ ਸਾਡਾ ਇਗਲੂ ਤੇ ਮਗਰਲੇ ਇਗਲੂ ਦੇ ਵੀ ਦਰਸ਼ਨ ਕਰ ਲਓ ਤੁਸੀਂ ਬਾਈ ਥੋੜੇ ਥੋੜੇ।
ਹਾਂ, ਦਰਸ਼ਨ ਕਰਾਓ ਜੀ।
ਢੇਰ ਲੱਗੇ ਹੋਏ ਬਰਫ਼ ਦੇ ਚਾਰੇ ਪਾਸੇ। ਤੇ ਉੱਪਰ ਜਿਹੜਾ ਆਪਾਂ ਜਾਣਾ ਰਸਤਾ ਉਹ ਜਿਹੜਾ ਹੈਗਾ ਉਹ ਇੱਧਰਲੇ ਪਾਸੇ ਰਸਤਾ ਉੱਪਰ ਐਂ ਤਾਂ ਜਾਵਾਂਗੇ ਉੱਪਰ ਨੂੰ।
ਉਹ ਵੀ ਸਾਥੀਓ ਜਵਾਨ ਤਿਆਰ ਹੋ ਚੁੱਕੇ ਆ। ਰਜੀਵ ਜੀ ਵੀ ਤਿਆਰ ਆ, ਨਿਰਮਲ ਜੀ ਵੀ ਤਿਆਰ ਆ, ਤੇ ਇੱਧਰ ਆਪਣੇ ਬਾਈ ਸੁਖਜੀਤ ਜੀ, ਸੋਨੀ ਜੀ ਵੀ ਤਿਆਰ ਆ, ਤੇ ਅਵਤਾਰ ਜੀ ਉਧਰੋਂ ਉਹਦਾ ਸਮਾਨ ਜਿਹਾ ਕੱਢ ਕੇ ਲਿਆ ਰਹੇ ਆ ਤੇ ਤਿਆਰ ਆ।
ਤਿਆਰ ਜੀ, ਤਿਆਰ ਬਰ ਤਿਆਰ।
ਤਾਂ ਇੱਧਰ ਵੇਖ ਲਓ, ਤੁਹਾਨੂੰ ਅੱਗੇ ਵੀ ਦਿਖਾ ਚੁੱਕੇ ਆ, ਇਗਲੂ ਬਣੇ ਪਏ ਆ ਤੇ ਬਰਫ਼ ਠੰਡ ਇੰਨੀ ਕੀ ਜ਼ਿਆਦਾ ਵੀ ਬੂਟ ਵੀ ਤੁਹਾਨੂੰ ਦੱਸਿਆ ਸੀ ਆਕੜ ਗਈ। ਤੇ ਹੁਣ ਟਰੈਕ ਤੇ ਜਾਣਾ, Kuari Pass ਸਬਮਿਟ ਕਰਾਂਗੇ ਤੇ ਚੱਲਦੇ ਅੱਗੇ ਅੱਗੇ, ਤੁਹਾਨੂੰ ਹੌਲੀ ਹੌਲੀ ਅਪਡੇਟ ਦਿੰਦੇ ਰਵਾਂਗੇ। ਲਓ ਵੀ ਸਾਥੀਓ, ਅਸੀਂ ਹੁਣ ਟਰੈਕ ਜਿਹੜਾ ਅੱਗੇ ਸ਼ੁਰੂ ਕਰਤਾ ਸਬਮਿਟ ਕਰਨ ਲਈ Kuari Pass.
Kuari Pass.
ਤੇ ਤੇ ਜਵਾਨ ਸਾਡੇ ਚੱਲ ਰਹੇ ਆ ਅੱਗੇ ਵੀ ਤੇ ਪਿੱਛੇ ਵੀ। ਤੇ ਲਓ ਮਾੜਾ ਜਿਹਾ ਇੱਧਰ ਵੀ ਦਿਖਾ ਦਈਏ। ਇੱਧਰ ਰਜੀਵ ਜੀ, ਅਵਤਾਰ ਜੀ, ਇਹਨਾਂ ਨੇ ਅਵਤਾਰ ਬਰਨਾਲੇ ਵਾਲੇ, ਸਤਿ ਸ੍ਰੀ। ਤੇ ਹੁਣ ਅਸੀਂ ਚੱਲੇ ਆਂ Kuari Pass ਨੂੰ। ਸਾਥੀਓ, ਅਸੀਂ ਕਾਫੀ ਉਚਾਈ ਤੇ ਆ ਗਏ ਹਾਂ। ਉਹ ਸਾਹਮਣੇ ਸਾਡੇ ਕੈਂਪਿੰਗ ਤੇ ਤੇ ਇੱਧਰ ਕਈ ਵਾਰ ਕਹਿ ਦਿੰਦੇ ਸਾਥੀ ਵੀ ਯਾਰ ਉੱਥੇ ਤੁਸੀਂ ਲੈਟਰਿਨ ਬਾਥਰੂਮ ਕਿੱਥੇ ਜਾਂਦੇ ਆ, ਤਾਂ ਕੈਂਪਿੰਗ ਦੇ ਵਿੱਚ ਨਾਲ ਹੀ ਲਾਏ ਹੁੰਦੇ ਆ। ਸਾਹਮਣੇ ਤੁਹਾਨੂੰ ਦਿਖਾ ਰਿਹਾ, ਇੱਥੇ ਬਾਥਰੂਮ ਆ। ਇੱਥੇ ਸਾਰੇ ਸਾਥੀ ਅੱਗੇ ਆਪਦੀ ਕੰਮ ਨਿਬੇੜ ਕੇ ਅੱਗੇ ਚਲੇ ਜਾਂਦੇ ਆ ਤੇ ਹੋਰ ਐਡੀ ਕੋਈ ਇੱਥੇ ਦਿੱਕਤ ਵਾਲੀ ਗੱਲ ਨਹੀਂ ਗੀ। ਬਾਕੀ ਟਰੈਕਿੰਗ ਕਰਨੀ ਔਖੀ ਹੈ, ਹੌਲੀ ਹੌਲੀ ਕਰੀ ਜਾਂਦੇ ਅਸੀਂ, ਸਾਹ ਚੜੀ ਜਾਂਦਾ। ਲਓ ਵੀ ਸਾਥੀਓ, ਉਹ ਪੀਕ ਪਰ ਜਾਣਾ, ਤੁਹਾਨੂੰ ਦਿਖਾਈ ਦੇ ਰਹੀ ਹੋਣੀ ਉੱਚੀ ਆਈ ਤੇ ਉਹ ਵੀ ਲੋਕ ਖੜੇ ਹੋਏ ਤੇ ਅਸੀਂ ਉੱਥੇ ਜਾਣਾ। ਬਰਫ਼ ਤੇ ਤੁਰਨਾ ਔਖਾ ਹੋ ਰਿਹਾ, ਸਾਹ ਚੜ ਰਿਹਾ, ਠੰਡ ਪੂਰੀ ਹੈ। ਚਲੋ ਅੱਜ ਸੂਰਜ ਦੇਵਤਾ ਨੇ ਸਾਨੂੰ ਦਰਸ਼ਨ ਦਿੱਤੇ ਹੈ, ਪਰ ਦੋ ਦਿਨ ਹੋ ਗਏ ਇਹ ਸੂਰਜ ਭਾਈ ਸਾਹਿਬ ਲੁਕੇ ਹੋਏ ਸੀ ਤੇ ਹੌਲੀ ਹੌਲੀ ਅਸੀਂ ਅੱਗੇ ਜਾ ਰਹੇ। ਕੋਚ ਸਾਡਾ ਜੇ ਪਿੱਛੇ ਹੈ, ਕਹਿੰਦਾ ਵੇਟ ਕਰੋ।
ਲੈ ਵੀ ਨਿਰਮਲ ਸਿਆਂ, ਕਿੱਥੋਂ ਆਇਆ ਦੇਖ ਲਾ ਓਏ।
ਬਈ ਪੰਜੀਰੀ ਦਾ ਪੰਜੀਰੀ ਦਾ ਆਨੰਦ ਮਾਣਿਆ ਜਾ ਰਿਹਾ ਬਈ ਪੰਜਾਬ ਦੀ ਪੰਜੀਰੀ।
ਆ ਕੀ ਆ ਬਾਈ ਓਏ? ਮੈਨੂੰ ਤਾਂ ਖਵਾਈ ਨਾ। ਲੈ ਫਿਰ ਪਾ ਦੇ ਮਾੜੀ ਜਿਹੀ ਪੰਜੀਰੀ।
ਲਓ ਬਈ।
ਬਸ।
ਹਾਂਜੀ, ਕਰੀਏ ਸਰ।
ਅੱਛਾ ਜੀ,
ओके जी, तो लेफ्ट से स्टार्ट करते हैं। जो पहला आपको दिख रहा है, जो फर्स्ट पीक दिख रही है, that is Mount Kamet, which is India second highest peak.
ਹਾਂਜੀ ਹਾਂਜੀ, Okay,
Okay, उसके बगल में फिर मंदिर माना पर्वत है। उसके बगल में अगर राइट में आए तो मंदिनी पर्वत है।
ਠੀਕ ਹੈ,
फिर और इधर राइट में आए तो इधर घोड़ी पर्वत है, उसके बगल में अपना हाथी पर्वत है। फिर इधर बढ़ जाएंगे तो that is जो जो इंडिपेंडेंट दिख रही है पीक, वो गरुड़ पीक है। उसके बगल में द्रोणागिरी है। उसके बगल में इधर जाए तो एक शार्प रिज आपको दिख रहा है इधर, ये जो शार्प ये ऊपर वाला चांगमांग है वो,
ਹਾਂ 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 ਹਾਂ, ਓਕੇ ਓਕੇ,
ਚਾਂਗ ਵਾਂਗ।
हाँ माउंट चांगमांग। बाकी इसके पीछे पीछे और भी बहुत सारे पीक्स है, ऊपर जाएंगे दिखेंगे।
ਵਾਹ ਜੀ ਵਾਹ, ਬਹੁਤ ਸੋਹਣੇ, ਤੁਸੀਂ ਦੇਖ ਸਕਦੇ ਹੋ ਵਿਊ। ਦੋਸਤੋ, ਇਹ ਸਾਹਮਣੇ ਚੜ੍ਹ ਕੇ ਆਏ, ਨਵਾਂ ਰਸਤਾ ਬਣਾਇਆ Kuari Pass ਦਾ, ਜਿਹੜਾ ਕਿ ਰਾਤ ਬਰਫ਼ ਨਾਲ ਢਕਿਆ ਗਿਆ ਸੀਗਾ। ਤੇ ਇਹ ਦੇਖੋ ਤੁਸੀਂ ਆ ਰਹੇ ਆ ਪਿੱਛੇ ਪਿੱਛੇ ਚੋਟੀਆਂ ਖੂਬਸੂਰਤ, ਜਿਹਨਾਂ 'ਚ ਹਾਥੀ ਘੋੜਾ, ਤ੍ਰਿਸ਼ੂਲ ਚੋਟੀ, ਦਰੋਣਾਗਿਰੀ ਪਰਬਤ, ਇਹ ਸਾਰੇ ਦਿਖ ਰਹੇ ਹੋਣੇ ਤੁਹਾਨੂੰ। ਅੱਗੇ ਆਪਾਂ ਜਾਵਾਂਗੇ ਹੁਣ ਆਪਣਾ Kuari Pass ਵੱਲ ਤੇ ਅੱਗੇ ਨੂੰ ਵੱਧਦੇ ਹੁਣ ਦੋਸਤੋ।
ਕਿੱਦਾਂ, ਠੀਕ ਹੈ ਭਾਈ ਅਵਤਾਰ ਭਾਜੀ? ਰਜੀਵ ਭਾਰੀ ਯਾਰ ਪਿੱਛੇ, Rajiv sir, okay started.
ਬਸ ਬਈ।
मैं सही जा रहा था मतलब। Thank you भाई, अपन सही थे, सही थे, ਮਿਲ ਗਿਆ ਰਸਤਾ, thank you. ਤੋ ਇਹ ਆਪਾਂ ਅੱਗੇ ਝੰਡਾ ਟੌਪ ਟੀ ਪੁਆਇੰਟ ਜਿਹਾ ਬਣਦਾ ਇੱਕ, ਤੇ ਇੱਥੋਂ ਇੱਕ ਰਸਤਾ ਤੁਸੀਂ ਦੇਖੋਗੇ ਉੱਪਰ ਨੂੰ ਜਾ ਰਿਹਾ ਡੰਡੀ, ਉਹ ਝੰਡਾ ਲੱਗਾ ਇੱਥੇ, ਤੇ ਇੱਕ ਰਸਤਾ ਇੱਧਰ ਨੂੰ ਜਾ ਰਿਹਾ। ਜਿਹੜਾ ਉੱਪਰ ਵਾਲਾ ਰਸਤਾ ਹੈ ਉਹ ਕਾਂਗਰਚੁਲਾ ਹੈ, ਤੇ ਜਿਹੜਾ ਇੱਧਰ ਨੂੰ ਜਾ ਰਿਹਾ ਇਹ ਹੈਗਾ ਕੁਆਰੀ ਪਾਸ। ਬਾਕੀ ਆਪਾਂ ਕਨਫਰਮ ਕਰਦੇ ਹਾਂ, ਜਿਹੜਾ ਮੈਂ ਮੈਪ 'ਚ ਦੇਖਿਆ ਸੀ ਉਹ ਤਾਂ ਇੱਦਾਂ ਹੀ ਲੱਗਦਾ ਸੀ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਇੱਧਰਲੇ ਪਾਸੇ ਕੁਆਰੀ ਪਾਸ ਹੈ ਤੇ ਇੱਧਰਲੇ ਪਾਸੇ ਉੱਪਰ ਨੂੰ ਕਾਂਗਰਚੁਲਾ। ਸਾਹਮਣੇ ਕੁਆਰੀ ਪਾਸ ਦਾ ਜਿਹੜਾ ਪੁਆਇੰਟ ਜਿਹਾ ਆਉਂਦਾ ਇੱਕ, ਤੇ ਉੱਥੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਐਵਰੈਸਟ ਬੇਸ ਕੈਂਪ, ਐਵਰੈਸਟ ਦਾ ਜਿਹੜਾ ਤੁਹਾਨੂੰ ਨਜ਼ਾਰਾ ਦਿਖ ਰਿਹਾ ਹੋਣਾ ਵੀ ਜਿੱਦਾਂ ਪੂਰਾ ਕਰਾਊਡ ਹੈ। ਤੇ ਮੈਂ ਤੇ ਮੇਰੇ ਦੋਸਤ ਪਿੱਛੇ ਤੁਹਾਨੂੰ ਦਿਖਾਉਣਾ ਮੈਂ, ਅਸੀਂ ਵੀ ਕੋਸ਼ਿਸ਼ ਕੀਤੀ ਹੈ ਥੋੜ੍ਹੀ ਜਿਹੀ ਕੁਆਰੀ ਪਾਸ ਕਰਨ ਦੀ। ਕੱਲ੍ਹ ਤੱਕ ਤਾਂ ਸਾਨੂੰ ਲੱਗਦਾ ਸੀ ਰਾਤ ਕਿ ਕੁਆਰੀ ਪਾਸ ਨਹੀਂ ਹੋਣਾ, ਪਰ ਹੌਸਲੇ ਸਾਡੀ ਟੀਮ ਦੇ ਬੁਲੰਦ ਹੈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਖੱਡ, ਇਹਦੇ ਨਾਲ ਦੀ ਆਪਾਂ ਜਾਣਾ ਬਿਲਕੁਲ।
ਬਾਈ ਦੇ ਦੱਸ ਬਈ, ਬਾਈ ਨੰਗੇ ਪੈਰੀ
ਹਾਂ ਬਾਈ ਰਜੀਵ ਜੀ ਪਹਿਲਾ ਟਰੈਕ ਕਰ ਰਹੇ ਆ ਤੇ ਪਹਿਲਾਂ ਹੀ ਸਨੋ ਵਾਲਾ ਜਿਹੜਾ ਕਿਸੇ ਕਿਸੇ ਦੇ ਭਾਗਾਂ 'ਚ ਹੀ ਆਉਂਦਾ।
ਬਾਈ ਜੀ, ਉਚਾਈ ਬਹੁਤ ਹੈ, ਪਰ ਮੈਨੂੰ ਗਿਰਨ ਤੋਂ ਡਰ ਨਹੀਂ ਲੱਗਦਾ।
ਤੇ ਹਾਂ
ਗਿਰ ਗਿਆ ਮੈਂ ਫਿਰ ਵੀ ਉੱਠ ਜਾਊਂਗਾ, ਪਰ ਮੈਨੂੰ ਗਿਰੇ ਹੋਏ ਲੋਕਾਂ ਤੋਂ ਬਹੁਤ ਡਰ ਲੱਗਦਾ ਹੈ।
ਬਿਲਕੁਲ ਜੀ, ਵਾਹ ਜੀ ਵਾਹ ਵਾਹ, ਬਹੁਤ ਸੋਹਣੀ ਗੱਲ ਕੀਤੀ ਹੈ। ਅੱਗੇ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਟਰੈਕ ਕੌਰੀ ਪਾਸ ਦਾ, ਕੁਆਰੀ ਪਾਸ ਦਾ ਸਬਮਿਟ। ਅੱਗੇ ਤੁਸੀਂ ਦੇਖ ਸਕਦੇ ਹੋ ਬਾਈ ਬਹੁਤ ਹੀ ਖਤਰਨਾਕ ਜਿਹੜਾ ਪੁਆਇੰਟ ਹੈ ਤੇ ਬਾਈ ਹੱਥ ਫੜ ਫੜ ਕੇ ਪਾਸ ਕਰਾ ਰਹੇ ਆ ਗਾਈਡ ਸਾਹਿਬ। ਬਾਈ ਅੱਗੇ ਨੂੰ ਆ ਜਾਓ ਆਪ ਭਾਈ, ਅੱਗੇ ਅੱਗੇ ਚਲੇ ਜਾਓ ਕਿਉਂਕਿ ਜਗ੍ਹਾ ਕਮ ਹੈ ਨਾ। ਆਰਾਮ ਸੇ ਆਰਾਮ ਸੇ ਬਚਾ ਕੇ, ਕਿਉਂਕਿ ਬਹੁਤ ਹੀ ਖਤਰਨਾਕ ਪੁਆਇੰਟ ਹੈ ਇਹ।
ਬਹੁਤ ਵਧੀਆ ਗਾਈਡ ਸਾਹਿਬ,
ਹਾਂ ਹਾਂ।
Thank you ਬਾਈ। ਬਹੁਤ ਹੀ ਖਤਰਨਾਕ ਰਸਤਾ, ਜਿਹਦੇ ਇੱਕ ਪਾਸੇ ਖਾਈ ਤੇ ਦੂਜੇ ਪਾਸੇ ਹੌਲੀ ਹੌਲੀ ਆਪਾਂ ਜਾ ਰਹੇ ਹਾਂ ਉੱਪਰ ਵੱਲ ਨੂੰ।
ये तो ग्रुप से है ना तो ज्यादा है।
ਦੋਸਤੋ, ਥੋੜ੍ਹਾ ਜਿਹਾ ਜਿਹੜਾ ਰਸਤਾ ਖਤਰਨਾਕ ਸੀ ਉੱਥੋਂ ਨਿਕਲ ਕੇ ਅੱਗੇ ਪਹੁੰਚੇ ਹਾਂ। ਥੋੜ੍ਹਾ ਜਿਹਾ ਵਧੀਆ ਲੱਗ ਰਿਹਾ ਰਸਤਾ। ਤੇ ਸਾਹਮਣੇ ਹੀ ਤੁਸੀਂ ਦੇਖ ਸਕਦੇ ਹੋ ਝੰਡਾ ਲੱਗਿਆ ਹੋਇਆ ਉੱਪਰ, ਉਹ ਹੈਗਾ ਜੀ ਆਪਣਾ ਕੁਆਰੀ ਪਾਸ। ਬਸ ਜਸਟ ਆਪਾਂ ਅੱਧੇ ਘੰਟੇ ਦੇ ਵਿੱਚ ਵਿੱਚ ਕੁਆਰੀ ਪਾਸ ਦੇ ਸਮਿਟ ਤੇ ਹੋਵਾਂਗੇ। ਵਾਹਿਗੁਰੂ ਦੀ ਮਿਹਰ ਨਾਲ ਸਾਰੇ ਅਸੀਂ ਫਿੱਟ ਹਾਂ। ਕੱਲ੍ਹ ਜਿਹੜੀ ਸਨੋਫਾਲ ਹੋਈ ਸੀ, ਰਾਤ ਹੁੰਦੀ ਰਹੀ, ਉਹਦੇ ਕਰਕੇ ਥੋੜ੍ਹਾ ਜਿਹਾ ਨੀਂਦ ਨੂੰਦ ਤਾਂ ਘੱਟ ਆਈ। ਸਵੇਰੇ ਉੱਠ ਕੇ ਫਰੈਸ਼ ਹੋਏ ਤੇ ਮਨ ਨੂੰ ਪੱਕਾ ਕੀਤਾ ਵੀ ਕੁਆਰੀ ਪਾਸ ਕਰਨਾ। ਤੇ ਮਹਾਰਾਜ ਨੇ ਵਾਹਿਗੁਰੂ ਨੇ ਵੀ ਲਾਇਆ, ਇਸ ਨਾਲ ਅਸੀਂ ਕੁਆਰੀ ਪਾਸ ਕਰ ਰਹੇ ਹਾਂ। ਬਹੁਤ ਵਧੀਆ। ਦੋਸਤੋ, ਆਪਣਾ ਜਿਹੜਾ ਸਮਿਟ ਹੈ ਕੁਆਰੀ ਪਾਸ, ਉਹਦਾ ਤੁਹਾਨੂੰ ਨਜ਼ਾਰਾ ਦਿਖਾ ਰਹੇ ਹਾਂ। ਉਹ ਝੰਡਾ ਦਿਖ ਰਿਹਾ ਤੁਹਾਨੂੰ ਕੁਆਰੀ ਪਾਸ ਦਾ। ਇੱਕ ਮਾਊਂਟੇਨੀਅਰ ਵਾਸਤੇ ਤੇ ਇੱਕ ਟਰੈਕਿੰਗ ਵਾਸਤੇ, ਟਰੈਕਰ ਵਾਸਤੇ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਜਦੋਂ ਸਮਿਟ ਤੇ ਆਉਂਦਾ ਤਾਂ ਬੜੀ ਖੁਸ਼ੀ ਦੀ ਗੱਲ ਹੈ। ਕੁਆਰੀ ਪਾਸ ਕੀਤਾ।
ਹੈ ਬਾਈ, ਨੀਚੇ ਹੀ ਤਾਰਨਗੇ।
ਆਈ।
ਹੁਣ ਮੈਂ ਡਰਦਾ ਨਹੀਂ ਬਈ ਅੱਜ ਤੋਂ। ਤੂੰ ਨਹੀਂ ਡਰਦਾ।
ਲਓ ਵੀ ਸਾਥੀਓ, ਸਾਡੇ ਸਾਥੀ ਕੁਆਰੀ ਪਾਸ ਸਬਮਿਟ ਕਰਕੇ, ਕੁਆਰੀ ਪਾਸ ਸਬਮਿਟ ਕਰਕੇ ਸਾਡੇ ਜਵਾਨ ਵਾਪਸ ਜਾ ਰਹੇ ਆ।
ਚੱਲ ਬਾਈ, ਚੱਲ ਚੱਲ ਚੱਲ। ਬਣਾ ਬਣਾ ਫੇਰ ਟੱਪ ਜਾਣੇ ਆਪਣੇ ਮੂਹਰੇ।
ਐ ਕਿਵੇਂ ਟੱਪ ਜਾਣਗੇ?
ਤੇ ਪਹਿਲਾਂ ਟੱਪ ਹੀ ਗਏ ਸੀ।
ਕਿਵੇਂ ਟੱਪ ਜਾਣਗੇ? ਸਾਥੀਓ, ਦੇਖੋ ਕਿੰਨਾ ਸਟੀਕ ਰਸਤਾ। ਇੱਥੇ ਪਹਿਲਾਂ ਕੋਈ ਵੀ ਬਰਫ਼ ਦਾ ਟੁਕੜਾ ਵੀ ਹੈ ਨਹੀਂ ਸੀ, ਐਨ ਕੋਈ ਵੀ ਬਰਫ਼ ਵੀ ਹੈ ਨਹੀਂ ਸੀ, ਨਾ ਕੋਈ ਸਨੋ ਸੀ। ਤੇ ਆਹ ਵੇਖ ਲਓ, ਚਿੱਟੀ ਚਾਦਰ ਵਿਛੀ ਹੋਈ ਹੈ। ਰਾਤ ਬਹੁਤ ਜ਼ਿਆਦਾ, ਅਸੀਂ ਤੇਈ ਤਰੀਕ ਨੂੰ ਚੜ੍ਹੇ ਸੀ, ਅੱਜ ਪੱਚੀ ਹੈ। ਤੇ ਆਹ ਦੇਖ ਲਓ ਕੀ ਹਾਲਤ ਹੋਈ ਪਈ ਹੈ। ਤੇ ਇਹ ਚਿੱਟੀ ਚਾਦਰ ਬਣੀ ਪਈ ਹੈ। ਆਓ ਅੱਗੇ ਵੀ ਤੁਹਾਨੂੰ ਦਿਖਾਵਾਂਗੇ।